ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੈਂ ਰਾਜਸਥਾਨੋਂ ਆਇਆ ਜੀ, ਹਨੂਮਾਨਗੜ੍ਹ ਮੇਰਾ ਪੀਲੀਆ ਬੰਗਾ ਪਿੰਡ ਹੈ ਤੇ ਮੈਂ ਇੱਥੇ ਖੜਾ ਸੀ, ਭੀੜ 'ਚ ਹੀ, ਲੰਗਰ ਚੱਲੀ ਜਾਂਦੇ, ਇੱਥੇ ਖੜਾ ਸੀ ਤੇ ਮਗਰਲੀ ਜੇਬ 'ਚ ਮੇਰੇ ਪੱਚੀ ਸੌ ਰੁਪਏ ਸੀਗੇ ਜੇਬ 'ਚ। ਤੇ ਜਦੋਂ ਮੈਂ ਥੋੜੀ ਦੇਰ ਪਹਿਲਾਂ ਚੈੱਕ ਕੀਤੇ, ਉਦੋਂ ਤਾਂ ਮੇਰੇ ਜੇਬ 'ਚ ਸੀਗੇ। ਇੱਕ ਸੈਕਿੰਡ ਬਾਅਦ ਚੈੱਕ ਕੀਤੇ, ਹੈ ਨਹੀਂ ਸੀਗੇ। ਤੇ ਜਦੋਂ ਮੈਨੂੰ ਦੋ ਤਿੰਨ ਜਣੇ ਸੰਦਿਗਧ ਜੇ ਲੱਗੇ ਕਿ ਇਹ ਚੋਰ ਜੇ ਹੈ, ਮੈਂ ਉਹਨਾਂ ਇਹਨਾਂ ਦੇ ਮਗਰ ਭੱਜਾ। ਪਹਿਲਾਂ ਤਾਂ ਮੈਂ ਇਹਨਾਂ ਦੀ ਇੱਕ ਜਣੇ ਦੀ ਤਲਾਸ਼ੀ ਲਈ। ਤਲਾਸ਼ੀ ਲੈਣ ਲੱਗਿਆ, ਇੰਨੇ 'ਚ ਇੱਕ ਜਣਾ ਅੱਗੇ ਸੀਗਾ, ਉਹ ਮੈਨੂੰ ਦੇਖ ਕੇ ਜਦੋਂ ਤਲਾਸ਼ੀ ਲੈਣ ਲੱਗਿਆ, ਉਹ ਭੱਜ ਪਿਆ। ਮੈਂ ਇਹਦੇ ਮਗਰ ਭੱਜਾ, ਮੈਂ ਅੱਗੇ ਬੱਤੀਆਂ ਤੇ ਜਾ ਕੇ ਤੇ ਇੱਥੇ ਇਹਨੂੰ ਫੜਿਆ ਤੇ ਇਹਦੀ ਤਲਾਸ਼ੀ ਲਈ। ਇਹਦੀ ਜੇਬ 'ਚ ਇੱਕ ਪਰਸ ਹੋਰ ਮਿਲਿਆ, ਉਹ ਕਿਸੇ ਹੋਰ ਦੀ ਆਈਡੀ ਆਈਡੀ ਪਾਈ ਹੋਈ ਹੈ ਤੇ ਮੇਰੇ ਜਿਹੜੇ ਸੀਗੇ ਉਹ ਪੈਸੇ ਕੱਢ ਲਏ। ਦੋ ਜਣੇ ਹੋਰ ਸੀਗੇ, ਉਹ ਮੇਰੇ ਹੱਥ ਨਹੀਂ ਆਏ, ਇੱਕ ਨੂੰ ਮੈਂ ਫੜ ਲਿਆ।
ਹੁਣ ਕਿਹਦੇ ਹਵਾਲੇ ਕਰਦੇ?
ਹੁਣ ਮੈਂ ਇੱਥੇ ਆਇਆ ਹਾਂ, ਪੁਲਿਸ ਪੁਲਿਸ ਦੇ ਹਵਾਲੇ ਕਰ ਰੱਖਿਆ ਹੈ ਤੇ ਇਹਦੇ ਜਿਵੇਂ ਵੀ ਕਾਰਵਾਈ ਕਰੋ ਤੇ ਅੱਗੇ ਕਿਸੇ ਹੋਰ ਦਾ ਨਾਲ ਕਿਸੇ ਦਾ ਜੇਬ ਜਾਮ ਨਾ ਕਤਰੇ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿਵਮ ਕੁਮਾਰ ਹੈ ਜੀ।
ਅਹ ਕਿੱਥੇ ਡਿਊਟੀ ਕਰਦੇ ਹੋ?
ਮੇਰੀ ਪੈਟਰੋਲਿੰਗ ਤੇ ਹੈ ਜੀ, ਪੰਦਰਾਂ ਨੰਬਰ ਤੇ।
ਕੀ ਕਹਿਣਾ ਚਾਹੋਗੇ, ਇੱਕ ਮੋ- ਜਿਹੜਾ ਕਿ ਦੱਸਿਆ ਜਾ ਰਿਹਾ ਵੀ ਚੋਰ ਨੂੰ ਲੈਣਾ ਸੀ?
ਇਹਨੇ ਦਾ ਜੀ ਇੱਥੇ ਲੰਗਰ ਲੱਗ ਰਿਹਾ ਸੀ, ਉੱਥੇ ਇਹਨੇ ਜਦੋਂ ਲੰਗਰ ਖਾਣ ਲੱਗਿਆ ਤੇ ਕੋਈ ਜੇਬ ਚੋਂ ਪੈਸੇ ਕੱਢੇ ਗਏ ਆ। ਹੁਣ ਆਏ ਆ, ਦੇਖ ਰਹੇ ਆ, ਕਹਿੰਦੇ ਅਸੀਂ ਇੱਕ ਸਾਨੂੰ ਕਿਤੇ ਸ਼ੱਕ ਸੀਗਾ, ਉਹਨਾਂ ਨੇ ਚੋਰ ਫੜਿਆ, ਹੁਣ ਵੈਰੀਫਾਈ ਕਰਦੇ ਆ। ਜੇ ਇਹੋ ਜਿਹਾ ਕੁਝ ਬਰਾਮਦ ਹੁੰਦਾ ਹੈ, ਜੇ ਉਹੀ ਚੋਰ ਮਿਲਦਾ ਤਾਂ ਉਹੋ ਜਿਹੀ ਕਾਰਵਾਈ ਅਮਲ ਚ ਲਿਆਵਾਂਗੇ।
ਅਹ ਕਿਹੜੇ ਥਾਣੇ ਨੂੰ ਦਿੱਤਾ ਜਾ ਰਿਹਾ?
ਕੋਤਵਾਲੀ ਥਾਣੇ ਨੂੰ ਭੇਜਿਆ।